ਭਾਈ ਲਾਲੋ ਇੱਕ ਤਰਖਾਨ ਸਿੱਖ ਹੈ, ਮਿਸਤਰੀ ਹੈ, ਜਿਹੜਾ ਛੋਟੀ ਜੀ ਛੰਨ 'ਚ ਰਹਿੰਦਾ ਹੈ, ਜਿਹਦੇ ਕਾਨਿਆਂ ਤੇ ਪਲੱਤਣ ਆਈ ਹੋਈ ਹੈ, ਪੁਰਾਣੇ ਹੋਏ ਹੋਏ ਨੇ, ਜਿਹਦਾ ਬੂਹਾ ਵਾਰ-ਵਾਰ ਬੰਦ ਹੋਣ ਨਾਲ ਟੇਢਾ ਹੋ ਚੁੱਕਿਆ ਹੈ, ਜਿਹਦੇ ਕੱਪੜਿਆਂ 'ਚ ਵੀ ਮੋਰੀਆਂ ਨੇ, ਗਰੀਬੀ ਹੈ, ਪਰ ਹੱਥੀਂ ਕਿਰਤ ਕਰਕੇ ਖਾਣ ਵਾਲਾ, ਉਸੇ ਹੀ ਸ਼ਹਿਰ 'ਚ ਰਹਿਣ ਵਾਲਾ ਮਲਕ ਭਾਗੋ ਸਭ ਤੋਂ ਅਮੀਰ ਹੈ ਤੇ ਉਹਨੇ ਭੰਡਾਰਾ ਕਰਿਆ। ਸਾਰੇ ਨਗਰ ਨੂੰ ਸੱਦਾ ਦਿੱਤਾ। ਦੂਰ ਦੁਰਾਡੇ ਦੇ ਧਰਮੀ ਲੋਕ ਚੱਲ ਕੇ ਬੜੀ ਦੂਰੋਂ ਉਹਦੀ ਸਿਫਤ ਕਰਨ ਆਏ। ਉਸ ਨੂੰ ਪਤਾ ਲੱਗਿਆ ਕਿ ਇਕੱਲੇ ਨਾਨਕ ਜੀ ਰਹਿ ਗਏ ਨੇ, ਸਤਿਗੁਰਾਂ ਦੀ ਉਸਤਤ ਬੜੀ ਹੈ ਉਸ ਸ਼ਹਿਰ 'ਚ, ਉਹਨਾਂ ਦੇ ਮਸਤਕ ਦੇ ਪ੍ਰਤਾਪ ਦੀਆਂ ਸੌਹਾਂ ਲੋਕੀ ਖਾਂਦੇ ਨੇ। ਸਤਿਗੁਰਾਂ ਦੇ ਬਚਨਾਂ ਦੀ ਮਹਿਮਾ ਉਹਦੇ ਕੰਨ 'ਚ ਪਈ ਕਿ ਕੋਈ ਔਲੀਏ ਨੇ, ਰੱਬ ਦਾ ਅਵਤਾਰ ਨੇ, ਆਪ ਪਰਮੇਸ਼ਵਰ ਆਇਆ ਹੋਇਆ ਹੈ। ਕਹਿੰਦਾ ਸੱਦ ਕੇ ਲਿਆਓ। ਕਹਿਣਾ ਬੜੇ ਮਿਸ਼ਟਾਨ ਪਠਾ ਪਕਵਾਨ ਬਣੇ ਹੈ। ਸਤਿਗੁਰਾਂ ਪਾਸ ਆਏ, ਆਖਿਆ ਮਲਕ ਭਾਗੋ ਨੇ ਬੁਲਾਇਆ। ਮਹਾਰਾਜ ਨੇ ਨਾਚ ਇਸ਼ਾਰਾ ਕਰਿਆ। ਉਮੀਦ ਨਹੀਂ ਸੀ ਸੱਦਣ ਵਾਲਿਆਂ ਨੂੰ। ਵਾਪਸ ਜਾ ਕੇ ਉਹਨੂੰ ਆਖਿਆ। ਉਹਦਾ ਮਨ ਠਿਣਕਿਆ, ਅੰਦਰ ਕ੍ਰੋਧ ਨੇ ਜਨਮ ਲਿਆ, ਹਉਮੈ ਨੂੰ ਠੋਕਰ ਵੱਜੀ। ਦੁਬਾਰਾ ਭੇਜਿਆ, ਕਿਹਾ ਜਾਓ, ਇਹੋ ਜਿਹਾ ਕਦੇ ਭੋਜਨ ਨਹੀਂ ਛਕਿਆ ਹੋਣਾ, ਐਸੀ ਗੱਲ ਕਹਿਣਾ। ਸਤਿਗੁਰਾਂ ਨੂੰ ਦੁਬਾਰੇ ਕਿਹਾ, ਮਹਾਰਾਜ ਸਹਿਜ ਅੰਦਰ ਬੜੇ ਸ਼ਾਂਤ। ਗੁਰੂ ਜੀ ਕਹਿੰਦੇ ਭੋਜਨ ਦੇ ਸਵਾਦਾਂ ਦੇ ਸੱਦੇ ਲਾਲਚ ਉਹਨਾਂ ਨੂੰ ਦੇਈਦੇ ਹੈ ਜਿਨ੍ਹਾਂ ਦਾ ਜੀਵਨ ਜੀਭ ਦੇ ਰਸ ਉੱਤੇ ਨਿਰਭਰ ਹੋਵੇ, ਜਿਨ੍ਹਾਂ ਦੀ ਜਿਹਵਾ ਅਕਾਲ ਦੇ ਗੁਣ ਗਾਉਂਦੀ ਹੈ, ਉਹਨਾਂ ਨੂੰ ਇਹ ਭਲੇ ਸਵਾਦ ਚੰਗੇ ਨਹੀਂ ਲੱਗਦੇ। ਦੁਬਾਰਾ ਮੋੜ ਦਿੱਤਾ। ਜਦੋਂ ਵਾਪਸ ਮੋੜਿਆ, ਭੈਣ ਗੋਵਿੰਦਰ ਕੌਰ ਤੁਹਾਡਾ ਅੱਗੇ ਵੀ ਮਾਈਕ ਖੁੱਲ ਜਾਂਦਾ, ਆਪਣਾ ਧਿਆਨ ਰੱਖਿਆ ਕਰੋ। ਜਦੋਂ ਵਾਪਸ ਮੋੜ ਦਿੱਤਾ, ਉਸਨੇ ਆਪ ਮਿਸ਼ਟਾਨ ਭੰਡਾਰ ਲਏ, ਕਿਉਂਕਿ ਹੁਣ ਗੱਲ ਇੱਜ਼ਤ ਤੇ ਆ ਗਈ ਸੀ, ਹੁਣ ਗੱਲ ਫੈਲ ਚੁੱਕੀ ਸੀ, ਹੁਣ ਹਰ ਜ਼ੁਬਾਨ ਤੇ ਨਾਮ ਸੀ ਕਿ ਨਾਨਕ ਸਤਿਗੁਰੂ ਨੇ ਪਕਵਾਨ ਠੁਕਰਾ ਦਿੱਤਾ ਹੈ, ਸੱਚਾ ਹੋਣ ਦੇ ਵਾਸਤੇ ਆਪ ਆਇਆ। ਕੈਸੀ ਖੇਡ ਹੈ, ਮਹਾਰਾਜ ਬੈਠੇ ਨੇ, ਲਾਲੂ ਦੇ ਘਰ ਕੋਦਰੇ ਦਾ ਪ੍ਰਸ਼ਾਦਾ ਬਣਿਆ।
ਸਤਿਗੁਰਾਂ ਨੇ ਹੱਥ ਦੀ ਤਲੀ ਤੇ ਰੱਖਿਆ ਹੋਇਆ। ਇਧਰੋਂ ਆਪਣੇ ਨੌਕਰਾਂ ਦੇ ਨਾਲ ਸੋਹਣੇ ਆਭੂਸ਼ਣ, ਮਹਿੰਗੇ ਪਾਏ ਹੋਏ ਵਸਤਰਾਂ ਦੇ ਸਮੇਤ ਨੌਕਰਾਂ ਨੇ ਪ੍ਰਸ਼ਾਦੇ ਪਕਵਾਨ ਪਕੜੇ ਹੋਏ ਹੈ, ਲਿਆ ਕਰਕੇ ਰੱਖੇ। ਸਤਿਗੁਰਾਂ ਨੂੰ ਕਹਿਣ ਲੱਗੇ, ਕਾਹਦਾ ਮਾਨ ਹੈ ਤੁਹਾਨੂੰ? ਮੈਂ ਕਦੇ ਕਿਸੇ ਨੂੰ ਸੱਦਾ ਨਹੀਂ ਦਿੱਤਾ। ਪਹਿਲੀ ਵਾਰ ਤੁਹਾਡੀ ਉਸਤਤ ਸੁਣ ਕੇ ਮੈਂ ਸੱਦਾ ਭੇਜਿਆ ਸੀ, ਤੁਸਾਂ ਠੁਕਰਾ ਦਿੱਤਾ ਹੈ। ਕੀ ਕਮੀ ਹੈ ਮੇਰੇ ਭੋਜਨ 'ਚ ਅਤੇ ਕੀ ਖਾਸੀਅਤ ਹੈ ਇਸ ਰੋਟੀ 'ਚ ਜਿਹਨੂੰ ਖਾ ਰਹੇ ਹੋ? ਕਿਰਪਾ ਕਰੋ, ਮੇਰੀ ਇੱਜ਼ਤ ਰਹਿ ਜਾਣੀ ਹੈ। ਕਈ ਇਨਸਾਨਾਂ ਨੇ ਤੁਹਾਡਾ ਨਾਮ ਲੈ ਕੇ ਕਿਹਾ ਕਿ ਉਹ ਸੱਚੇ ਨੇ, ਮੋਹਰ ਲਾਵੋ, ਪ੍ਰਸ਼ਾਦਾ ਛਕ ਲਓ। ਸਤਿਗੁਰਾਂ ਨੇ ਕਿਹਾ, ਇਹ ਯੋਗ ਨਹੀਂ ਹੈ। ਕਹਿੰਦਾ, ਕੀ ਕਮੀ ਹੈ? ਸਤਿਗੁਰਾਂ ਨੇ ਆਪਣੇ ਸੱਜੇ ਹੱਥ ਵਿੱਚ ਪਕੜਿਆ ਜੋ ਮਾਲ ਪੂੜੇ ਉਹ ਬਣਾ ਕੇ ਲਿਆਇਆ ਸੀ। ਸਹਿਜ ਮੁਖ ਤੇ ਮਹਾਰਾਜ ਜੀਆਂ ਦੇ ਸੋਹਣੇ ਹੱਥ, ਨੈਣਾਂ 'ਚ ਅੱਤ ਦਰਜੇ ਦੀ ਸ਼ਾਂਤੀ, ਹਿਰਦਾ ਠਹਿਰਿਆ ਹੋਇਆ, ਸਿਫਤ ਕਰਨ ਵਾਲੀ ਉਹ ਜੀਵਾ ਮਾਲਕ ਦੀ। ਜਿਵੇਂ ਲਾਲੋ ਦੀ ਕੁਟੀਆ ਚ ਅਕਾਲ ਪੁਰਖ ਆਪ ਬੈਠਾ ਹੁੰਦਾ, ਆਪ ਹੀ ਬੈਠਾ। ਸਤਿਗੁਰਾਂ ਨੇ ਇੱਕ ਹੱਥ ਵਿੱਚ ਕੋਧਰੇ ਦੀ ਰੋਟੀ ਦਬਾਈ ਤੇ ਦੂਸਰੇ ਹੱਥ ਵਿੱਚ ਉਹਦਾ ਮਾਲ ਪੂੜਾ। ਮਲਕ ਭਾਗੋ ਦੀ ਰੋਟੀ ਚੋਂ ਖੂਨ ਚਿਉਂ ਆਇਆ, ਦੂਸਰੇ ਪਾਸੇ ਦੁੱਧ ਦੇ ਤੁਪਕੇ ਨਿਕਲੇ। ਹਜ਼ੂਰ ਕਹਿਣ ਲੱਗੇ, ਦੇਖ ਮਲਕ ਭਾਗੋ, ਲੋਕਾਂ ਨੂੰ ਪਤਾ ਨਹੀਂ ਪਰ ਰੱਬ ਤੋਂ ਲੁਕੋਇਆ ਨਹੀਂ ਜਾ ਸਕਦਾ। ਤੇਰੇ ਭੋਜਨ ਵਿੱਚ ਲੋਕਾਂ ਦਾ ਖੂਨ ਹੈ, ਇਸ ਵਿੱਚ ਕਿਰਤ ਦੀਆਂ ਮਹਿਕਾਂ ਨੇ, ਇਸ ਲਈ ਸਾਡੀ ਲਾਲੋ ਨਾਲ ਪੁੱਗ ਸਕਦੀ ਹੈ। ਤੂੰ ਸਾਡੀ ਖੰਡੇ ਰੂਪੀ ਸਿੱਖੀ ਦੀ ਤੇਜ਼ ਧਾਰ ਤੇ ਤੁਰ ਨਹੀਂ ਪਾਏਗਾ, ਘਰ ਵਾਪਸ ਚਲਿਆ ਜਾ। ਮੇਰਾ ਨਾਨਕ ਯਾਰ ਗਰੀਬਾਂ ਦਾ, ਮੈਂ ਕੀ ਲੈਣਾ ਵੱਡਿਆਂ ਬਣ ਕੇ, ਓ ਮੈਂ ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਸਤਿਗੁਰ ਯਾਰ ਗਰੀਬਾਂ ਦਾ, ਮੇਰਾ ਪਿਆਰਾ ਯਾਰ ਗਰੀਬਾਂ ਦਾ।
ਦੁਬਾਰੇ ਫਿਰ ਥੋੜਾ ਜਿਹਾ ਪਿੱਛੇ ਜਾਈਏ। ਰਾਏ ਬੁਲਾਰ ਨੇ ਅਨੰਤ ਕੌਤਕ ਦੇਖੇ ਸੀ ਸਤਿਗੁਰਾਂ ਦੇ, ਤੇ ਇੱਕ ਦਿਨ ਉਸ ਨੂੰ ਲੱਗਿਆ ਵੀ ਮੇਰਾ ਅੰਤ ਸਮਾਂ ਨੇੜੇ ਹੈ, ਬਜ਼ੁਰਗ ਹੋ ਗਿਆ। ਬਾਹਰ ਨਿਕਲਿਆ, ਗਲੀ ਚ ਆਇਆ, ਇੱਕ ਪੁਕਾਰ ਕੀਤੀ, ਮੈਨੂੰ ਮੇਰੇ ਸਤਿਗੁਰੂ ਨਾਲ ਮਿਲਾਓ, ਕਿੱਥੇ ਹੈ, ਸੱਦਾ ਭੇਜੋ, ਮੌਤ ਆਉਣ ਤੋਂ ਪਹਿਲਾਂ ਮੈਂ ਚਰਨਾਂ ਤੇ ਝੁਕ ਜਾਵਾਂ।
ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾ ਦਿਓ। ਕੋਈ ਬਣ ਕੇ ਵਿਚੋਲਾ ਜੀ, ਮੈਨੂੰ ਵਿਛੜੇ ਨੂੰ ਗੁਰੂ ਮਿਲਾ ਦਿਓ। ਕੋਈ ਬਣੋ ਵਿਚੋਲਾ ਜੀ, ਆ ਕੇ ਮੈਨੂੰ ਸਤਿਗੁਰ ਮਿਲਾ ਦਿਓ।
ਰਾਏ ਬੁਲਾਰ ਦਾ ਹਿਰਦਾ ਕਿਹੋ ਜਿਹਾ ਹੋਊ ਜਦੋਂ ਚੀਸ ਨਿਕਲੀ ਹੋਊ, ਤੇ ਉਧਰ ਸਤਿਗੁਰਾਂ ਵੀ ਮੁਸਕਰਾ ਉੱਠੇ। ਪੁੱਛਿਆ ਕਿਸੇ ਨੇ ਕੀ ਹੋਇਆ? ਕਹਿੰਦੇ ਅੱਜ ਹਿਰਦਾ ਅੰਦਰੋਂ ਬੋਲ ਪਿਆ। ਆਹੀ ਤਾਂ ਸਤਿਗੁਰੂ ਕਰਦਾ ਹੈ, ਮੁਰਦੇ ਹਿਰਦੇ 'ਚ ਜਾਨ ਪਾਉਂਦਾ, ਤੜਪ ਪਾ ਕੇ ਬਿਰਹੋਂ 'ਚ ਲਿਆ ਕੇ ਉਸ ਨੂੰ ਸ਼ਿੰਗਾਰ ਦਿੰਦਾ ਹੈ, ਜੀਵਨ ਦਾਨ ਦੇ ਦਿੰਦਾ ਹੈ। ਇਸ ਲਈ
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।